ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਭਾਜੀ। ਹੋਰ ਬਸ ਵਧੀਆ ਵਧੀਆ, ਕਿਰਪਾ ਜੀ ਮਹਾਰਾਜ ਦੀ।
ਹੋਰ ਬਾਈ ਜੀ, ਕਿੱਦਾਂ? ਬੜਾ ਟਾਈਮ ਆ।
ਟਾਈਮ ਬਸ ਇਦਾਂ ਹੀ ਜੀ, ਇਦਾਂ ਮਾਲ ਮੂਲ ਵਿਕੀ ਜਾਂਦਾ ਤੁਹਾਨੂੰ ਪਤਾ ਥੋੜਾ ਬਹੁਤਾ।
ਆ ਚਲੋ ਕੋਈ ਗੱਲ ਨਹੀਂ ਬਾਈ ਜੀ। ਹੋਰ ਸੁਣਾਓ ਬਾਈ ਜੀ, ਕਿੱਧਰ ਗਏ ਅੱਜ?
ਬਾਈ ਜੀ ਹਰਿਆਣੇ ਗਏ ਭਾਜੀ, ਮੰਡੀ ਦਾ ਮਾਲ ਲੈਣ ਵਾਸਤੇ ਗਏ, ਬੱਲੇ ਮੰਡੀ ਦਾ।
ਮੰਡੀ ਆ ਗਈ ਤੁਹਾਡੀ ਫਿਰ? ਹਾਂ ਚਲੋ, ਕਿੰਨੀਆਂ ਮਹੀਆਂ ਪਾਣੀਆਂ ਫਿਰ ਐਤਕੀ?
ਵੇਖੋ ਭਾਜੀ, ਇਹ ਤੇ ਹੁਣ ਮਾਲ ਤੇਜ਼ ਬਹੁਤ ਆ, ਕੋਤੇ ਝੋਟੀਆਂ ਚਲੋ ਲਈਆਂ ਵੀ ਆ ਮੰਡੀ ਵਾਸਤੇ, ਤੇ ਕੁਛ ਭਾਜੀ ਵੇਖੋ 5-6 ਹੋਰ ਲੈ ਕੇ ਆਵਾਂਗੇ, 10 ਝੋਟੀਆਂ ਦੇ ਘੱਟੋ ਘੱਟ ਲੈ ਕੇ ਜਾਵਾਂਗੇ ਮੰਡੀ।
ਹਾਂਜੀ ਹਾਂਜੀ, 10 ਦਾ ਪਾਓਗੇ।
ਹਾਂਜੀ ਹਾਂਜੀ ਭਾਜੀ, 6 ਹੀ।
ਚਲੋ ਹੁਣ ਫਿਲਹਾਲ ਕਿੰਨੀਆਂ ਆਪਣੇ ਕੋਲ?
ਆਹ ਝੋਟੀ ਦਾ ਹੁਣੇ ਸੌਦਾ ਆਇਆ ਭਾਜੀ ਉਹਨਾਂ ਨੇ ਲਈ ਉਹਨਾਂ ਨੇ, ਠੀਕ ਹੈ ਜੀ, ਆਹ ਵਾਲੀ, ਤੇ ਹੁਣ 5 ਪਾਵਾਂਗੇ ਵੀਡੀਓ 'ਚ।
ਹਾਂਜੀ ਠੀਕ ਆ, ਬਿਲਕੁਲ। ਚਲੋ ਕਰੀ ਸ਼ੁਰੂ ਜੀ, ਆ ਜਾਓ ਫਿਰ।
ਹਾਂਜੀ ਬਿਲਕੁਲ ਕਰੋ ਜੀ। ਸਾਬੇ ਆ ਇੱਧਰ।
ਹਾਂਜੀ, ਸੂਈਆਂ ਸਾਰੀਆਂ?
ਇਹ ਭਾਜੀ ਆਹ ਝੋਟੀ ਗੱਭਣ ਆ, ਬਾਕੀ 4 ਸੂਈਆਂ, ਉਹ ਵੀ ਸੂਈ ਜਿਹੜੀ ਵੇਚਤੀ ਆ।
ਹਾਂਜੀ, ਇਹਨੇ ਤਾਂ ਦੁੱਧ ਦੱਸੋ ਜੀ।
ਭਾਜੀ ਦੁੱਧ ਸਰ ਪਹਿਲੀ ਗੱਲ ਵੀ ਦੁੱਧ ਮੈਂ ਜਿੰਨਾ ਦੱਸੂਗਾ ਪੂਰਾ ਹੋਊਗਾ, ਇਹ ਨਹੀਂ ਵੀ 12 ਦੱਸੂਗਾ ਤੇ 8 ਨਿਕਲੂਗਾ, ਉਹ ਗੱਲ ਕੋਈ ਨਹੀਂ।
ਪੂਰਾ ਹੋਊਗਾ ਬਿਲਕੁਲ। ਹਾਂਜੀ
12 ਕਿਲੋ ਤੋਂ 100 ਗ੍ਰਾਮ ਵਾਜੇ, 200 ਗ੍ਰਾਮ ਵਾਜੇ, ਦੁੱਧ 12 ਕਿਲੋ ਤਿਆਰ ਮੰਨ ਕੇ ਚੱਲੋ।
ਤੋਰੋ। ਲਓ ਜੀ, ਵੇਖੋ ਕਰਾਂ ਦੀ ਜੈਂਤੀਪੁਰ ਵਾਲੇ ਮਸ਼ਹੂਰ ਅੱਡਾ, ਤੇ ਵੇਖੀ ਚਲੋ ਕਰਾਂ ਲੇਵਾ ਹੁਣ।
15 ਦਿਨ ਦੀ ਸੂਈ ਆ ਭਾਜੀ ਇਹ।
ਆਹ ਵੇਖੋ ਕਰਾਂ ਦੀ, ਚੁਆਈ ਟਾਈਮ ਹੋ ਗਿਆ, ਚਲੋ ਥੋੜਾ ਲੇਟ ਹੋ ਗਿਆ ਸੀ ਵੀ। ਆ ਜਾਓ ਜੀ, ਆ ਜਾਓ, ਆ ਜਾਓ। ਬੱਚਾ ਮਗਰ ਕੀ ਆ ਗਿਆ ਜੀ?
ਕੱਟੀ ਆ ਭਾਜੀ, ਆਹ ਵੇਖੋ
ਕੱਟੀ ਆ ਗਈ ਫੈਰੇ। ਆ ਮਈਆਂ ਵੇਖਿਆ ਬਾਈ ਹੁਣ ਅੱਤ ਦੀਆਂ, ਹਜੇ ਹੋਰ ਖੜੀਆਂ ਬੜੀਆਂ ਤਕੜੀਆਂ ਤਕੜੀਆਂ ਮਈਆਂ ਖੜੀਆਂ। ਬਾਈ ਜੀ, ਕਿਹੜੇ ਇਲਾਕੇ ਮਾਲ ਆ? ਬਿਲਕੁਲ ਸੱਚਾਈ।
ਭਾਈ, ਆਪਾਂ ਬਿਲਕੁਲ ਹਰਿਆਣੇ ਜਾਂਦੇ ਆ, ਬਿਲਕੁਲ ਆਪਾਂ ਲੋਕਲ ਮਾਲ ਨਹੀਂ।
ਹਾਂਜੀ, ਹਰਿਆਣੇ ਜਾਣੇ ਆ ਬਿਲਕੁਲ।
ਪਹਿਲਾਂ ਚਲੋ ਮੰਡੀਆਂ ਕਰੀਦੀਆਂ, ਧਨੌਲਾ ਰਾਮਪੁਰਾ ਕਰੀਏ, ਹੁਣ ਹਰਿਆਣੇ ਜਾਈਦਾ ਜੀ।
ਹਾਂਜੀ ਹਾਂਜੀ ਠੀਕ ਆ, ਬੋਲੋ ਜੀ।
ਹਾਂਜੀ ਭਾਜੀ, ਰੇਟ ਜੋ ਮਰਜ਼ੀ, ਮੈਂ ਰੇਟ ਕਰੂੰਗਾ ਫਿਕਸ, ਕਿਉਂ ਭਾਜੀ ਐਨੀ ਉਹਨਾਂ ਦਾ ਹਿਸਾਬ ਹਨਾ, ਰੇਟ ਫਿਕਸ ਆ।
ਫਿਕਸ। ਹਾਂ ਹਾਂਜੀ ਹਾਂਜੀ ਹਾਂਜੀ
ਰੇਟ 1.30 ਆ, 1.25 ਜੋ ਛੋਟ ਹੋਊਗੀ, ਦੁੱਧ 12 ਕਿਲੋ ਕੰਡੇ ਤੇ ਚਾੜ ਦੂੰ, ਕੰਡਾ ਮੇਰੇ ਕੋਲ ਪਿਆ।
ਹਾਂਜੀ, ਛੋੜ। ਚਲੋ ਠੀਕ ਆ।
ਹਾਂਜੀ ਇਹ ਭਾਜੀ ਗੱਭਣ ਆ ਜੀ।
ਇਹ ਗੱਭਣਾ ਮੈਂ ਬੜੀ ਵੱਡੀ ਮੈਂ ਜੀ।
ਭਾਜੀ ਇਹ ਸੰਦੀਪ ਵੀਰ ਜੀ 21 ਕਿਲੋ ਦੁੱਧ ਮੈਂ ਪਿਛਲੇ ਸੂਏ ਆਪਣੇ ਘਰੇ ਚੋਇਆ ਦੇ ਥੱਲੇ।
ਅੱਛਾ,
ਹਾਂ ਇੱਧਰ ਵੇਖੋ ਤੁਸੀਂ, ਆ ਜਾਓ
ਆਹ ਵੇਖੋ ਬਾਈ, ਬਿਲਕੁਲ ਸਹੀ ਗੱਲ ਹੈ ਜੀ। ਵੇਖੋ ਲੇਵਾ ਵੇਖੋ ਕਰਾਂ ਦੀ, ਆ ਜਾਓ ਘੁਮਾਓ ਕਰਾਂ ਦੀ।
ਖੋਲ ਸਾਬੇ
ਤੇ ਵੱਡੀ ਮੱਝ ਬਸ ਕੈਂਟਰੀ ਲੈ ਕੇ ਆਏ ਜਿਹਨੇ ਮਈਆਂ ਲੈਣੀਆਂ ਇੱਥੋਂ।
ਘੁਮਾ ਦਿਓ
ਇੱਥੇ ਕੈਂਟਰ ਵਾਲੀਆਂ ਛੋਟੇ ਹਾਥੀ ਲੈ ਜਾਣੀ।
ਇੱਧਰ ਆਓ ਯਾਰ, ਪਿੱਛੇ ਆਓ ਸੰਦੀਪ ਜੀ, ਇੱਧਰ ਆ ਜਾਓ ਪਿੱਛੇ।
ਹਾਂਜੀ ਨਹੀਂ, ਆਹ ਵੇਖੋ ਕਰਾਂ ਦੀ, ਥੋੜਾ ਲੇਟ ਹੋ ਗਏ ਬਾਈ।
ਖਲਾ ਰੋਕੀ ਓਏ
ਉਹ ਮਈਆਂ ਚੰਗੀਆਂ ਹੁੰਦੀਆਂ, ਪਰ ਅਸੀਂ ਹਰ ਵਾਰ ਲੇਟ ਹੋ ਜਾਈਦੇ ਆ।
ਸਾਨੂੰ ਤੁਸੀਂ ਤੇ ਖਾਣੇ ਖਾਣੇ ਪਤਾ ਨਹੀਂ ਕਿਹੜੇ ਚ ਪਾਇਆ ਕਾਲਮ 'ਚ। ਡਰ ਗਈ। ਕੋਈ ਗੱਲ ਨਹੀਂ, ਇੱਧਰ ਲੈ।
ਕੋਈ ਗੱਲ ਨਹੀਂ, ਆ ਜਾਓ, ਘੁਮਾ ਲਿਓ, ਉੱਥੇ ਲਿਆਓ, ਕੋਈ ਨਹੀਂ।
ਆ
ਆ ਜਾਓ, ਆ ਜਾਓ, ਕੋਈ ਨਹੀਂ। ਆ ਚੱਕੋ ਮਾੜਾ ਆ ਬਾਈ ਜੀ, ਚੱਕੋ।
ਇੱਧਰ ਆ। ਓ ਕੀ ਗੱਲ ਹੋ ਗਈ ਤੈਨੂੰ?
ਕਿੱਦਾਂ ਤੁਰੀ ਜਾਨੀ ਆ, ਵੇਖੋ ਕਰਾਂ ਦੀ।
ਆ ਐਵੇਂ ਡਰੀ ਜਾਂਦੀ।
ਹਾਂਜੀ ਬਾਈ ਜੀ, ਫਿਰ
ਇਹਦਾ ਸੰਦੀਪ ਜੀ 20 ਕਿਲੋ ਦੀ ਗਾਰੰਟੀ ਮੈਂ ਦੇ ਕੇ ਭੇਜੂੰਗਾ ਝੋਟੀ, ਜਿੱਥੇ ਵੀ ਭੇਜੂੰਗਾ।
ਠੀਕ ਆ।
ਇਹਦਾ ਰੇਟ ਭਾਜੀ ਫਿਕਸ ਹੈ 2,80,000 ਰੁਪਏ ਰੇਟ ਹੈ।
2,80,000 ਰੁਪਈਆ।
20 ਕਿਲੋ ਦੁੱਧ ਦੀ ਗਾਰੰਟੀ, ਜੇ ਕੋਈ ਹਾਂ ਪਹਿਲਾਂ ਵੇਗੀ ਠੀਕ ਆ, ਨਹੀਂ ਤੇ ਮੈਂ ਆਪਣੇ ਘਰੇ ਤੋਲ ਕੇ ਦਊਂਗਾ 20 ਕਿਲੋ।
ਹਾਂਜੀ ਚਲੋ ਠੀਕ ਆ, ਠੀਕ ਆ।
ਹਾਂ
ਲੋ ਜੀ, ਹੁਣ ਇਦੋਂ ਟੌਪ ਟੌਪ ਦੇ ਨਗੀਨੇ ਹਾਂਜੀ ਬਾਈ ਜੀ ਫਿਰ।
ਆ ਜਾਓ ਜੀ, ਇੱਧਰ ਹੀ ਇਹ ਭਾਜੀ ਦੂਜਾ ਸੂਆ ਆ।
ਹਾਂਜੀ।
ਅੱਜ ਚੌਥਾ ਦਿਨ ਆ, ਨਾੜੂ ਨਾਲ ਆ ਬੱਚੇ ਦਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਿਲਕੁਲ।
ਤੇ 13 ਕਿਲੋ ਬੋਲਾ ਤਿਆਰ ਹੈ ਇਹਦੇ ਥੱਲੇ।
13 ਕਿਲੋ ਬੋਲਾ।
ਹਾਂ।
ਬਸ ਝੋਟੀ ਬਸ ਐਂਡ ਆ।
ਭਾਜੀ ਇੰਨੇ ਕੱਦ ਨਹੀਂ ਮਿਲਦੇ।
ਹੈ? ਕੱਦ ਨਹੀਂ ਮਿਲਣਾ, ਨਸਲ ਨਹੀਂ ਮਿਲਣੀ।
ਇੰਨੇ ਕੱਦ ਨਹੀਂ ਮਿਲਦੇ, ਨਸਲਾਂ ਵੀ ਨਹੀਂ ਮਿਲਦੀਆਂ ਇਹ। ਲੋਕੀ ਦੇ ਨਾ ਫੁਲਕਾਰੀਆਂ ਪੈਂਦੀਆਂ ਖੋਲਿਆਂ ਤੇ, ਇਹਨਾਂ ਦੇ ਪੈਂਦੀਆਂ ਫੁਲਕਾਰੀਆਂ, ਇਹਨਾਂ ਦੇ ਪੈਂਦੀਆਂ ਫੁਲਕਾਰੀਆਂ।
ਜੈਡ ਬਲੈਕ। ਹਾਂ ਪੈਂਦੀ ਹੈ ਜੀ। ਤੁਸੀਂ ਪਾਓਗੇ ਬਾਈ ਜੀ ਇਹਦੇ ਵਿਸਾਖੀ ਦੇ?
ਵਿਸਾਖੀ ਤੇ ਪਾਵਾਂਗੇ।
ਲੋ ਜੀ ਵੇਖੋ ਰਾਤ ਦੇ ਪੀਸ ਆ ਇਹ। ਤੇ ਬਾਈ ਜੀ ਵੇਖੋ ਨਾ ਮੁੱਲ ਲਾ ਕੇ ਲਿਆਂਦੀਆਂ ਇਹ ਗਾਂ ਨੂੰ ਚੰਗੇ ਮੁੱਲ ਨਾਲ ਵਿਕਣੀਆਂ ਜੀ। ਤੇ ਨਸਲ ਵੇਖੋ ਮੈਂ ਖੜੋ ਬਾਈ ਜੀ, ਇੱਕ ਮਿੰਟ ਰੁਕਿਆ ਮਾੜਾ ਜਿਹਾ। ਅਸਲ ਪੀਸ ਆ ਅਸਲ। ਆ ਵੇਖੋ ਥਣ ਤੇ ਪੂਰੀ ਜ਼ਬਰਦਸਤ ਮੱਝ। ਵਾਹ ਜੀ, ਬਸ ਬਹੁਤ ਪੀਸ ਟੌਪ ਦਾ ਬਾਈ ਜੀ। ਆ ਜਾਓ।
ਰੁਕ ਜਾ।
ਇਹਨੂੰ ਕਹਿੰਦੇ ਮਈਆਂ ਕੱਦ ਵਾਲੀਆਂ ਮਈਆਂ, ਇਹ ਨਹੀਂ ਗਾਂ ਛੋਟਾ ਬੰਦਾ ਲਾ ਦੇਵੇ ਕਿ ਨਹੀਂ ਬਾਈ ਜੀ।
ਬਿਲਕੁਲ ਜੀ।
ਅਸਲ 'ਚ ਮੈਂ ਕੱਦ ਵੀ ਹੋਵੇ ਨਾ ਫੇਰ ਆ ਗੱਲ ਆ। ਹਾਂਜੀ ਬਾਈ ਜੀ ਫਿਰ।
ਬਾਕੀ ਝੋਟੀ ਇਹਦਾ ਭਾਜੀ ਰੇਟ ਭਾਜੀ ਕਹਿੰਦੇ ਫੋਨ ਤੇ ਕਰਾਂਗੇ ਇਹਦਾ।
ਉਹ ਕਰ ਲੋ, ਵੇਖੀ ਜਾਊਗੀ।
ਨਹੀਂ, ਮੈਨੂੰ ਪਤਾ ਨਹੀਂ ਭਾਜੀ ਦਾ ਹੁਣ ਫੋਨ ਨਹੀਂ ਲੱਗਦਾ ਪਿਆ ਇਹਦਾ ਫੋਨ ਤੇ।
ਚਲੋ ਠੀਕ ਆ।
ਇੱਕ ਇਹਦਾ ਤੇ ਇੱਕ ਝੋਟੀ ਦਾ ਫੋਨ। ਨਗੀਨਾ ਹੀ ਵਿਖਾਵਾਂਗੇ ਆ ਵੀ ਦੋ ਤੁਹਾਨੂੰ।
ਬਾਈ ਜੀ ਇਹ ਨਗੀਨੇ, ਇਹ ਕਿਹੜਾ ਘੱਟ ਆ।
ਆ ਜਾਓ ਜੀ, ਇੱਧਰ ਆ ਜਾਓ।
ਵਾਹ ਜੀ। ਇਹ ਵੀ ਸੂਈ?
ਇਹ ਵੀ ਸੂਈ ਆ ਜੀ, 20-22 ਦਿਨ ਦੀ ਸੂਈ ਆ ਭਾਜੀ।
ਦੁੱਧ ਕਿੰਨਾ ਜੀ? ਹਾਂਜੀ।
17 ਲੀਟਰ ਦੁੱਧ ਕੰਡੇ ਤੇ ਤੋਲ ਕੇ ਦਊਂਗਾ।
17 ਕਿਲੋ ਕੰਡੇ ਵਾਲਾ।
18 ਕਿਲੋ ਤਿਆਰ ਆ, ਪਰ ਮੈਂ 17 ਦੀ ਗਾਰੰਟੀ ਦਿੰਦਾ, ਤੋਲ ਕੇ ਵੀ ਦਊਂਗਾ। ਇਹ ਨਹੀਂ ਵੀ ਗੱਲਾਂ ਕਾਇਮ ਕਰਾਉਣ ਵਾਲੀਆਂ ਨਹੀਂ ਆ, ਤੋਲ ਕੇ ਦਊਂਗਾ, ਕੰਡਾ ਕੋਲ ਪਿਆ।
ਹੈਗੀਆਂ। ਕੰਡਾ ਕੋਲ ਹੀ ਹੈ ਇੱਥੇ।
ਹਾਂ
ਲਓ ਜੀ ਵੇਖੋ ਕਰਾ ਦੀ ਨਸਲ ਇਹ ਝੋਟੀ ਬਹੁਤ ਆ। ਇਹਦਾ ਮੇਲੇ ਮੂਲੇ ਆਈ ਲੱਗਦਾ ਹੈ ਜੀ।
ਹਾਂਜੀ
ਕਟਿੰਗ ਕੁਟਿੰਗ ਕੀਤੀ ਮੈਂ ਇਹਦੀ। ਆ ਜਾਓ ਜੀ, ਆ ਜਾਓ। ਇਹ ਦਿਖਾਓ ਆਪਣਾ ਮੂੰਹ ਮਾ। ਠੀਕ ਆ। ਨਹੀਂ ਠੀਕ ਆ ਬਾਈ। ਹੋ ਹੋ ਹੋ, ਐ ਮਨ ਖੋ ਜਾਂਦਾ ਬਾਈ ਜੀ ਚੀਜ਼ਾਂ ਵੇਖ ਕੇ ਨਹੀਂ।
ਵੇਖੋ ਭਾਜੀ।
ਬੋਲੋ।
ਭਾਜੀ ਰੇਟ ਇਹਦਾ 2 ਲੱਖ ਰੁਪਈਆ, ਉਹ ਚੋਂ ਛੋਟ ਹੀ ਆ ਜੀ।
ਹਾਂਜੀ।
ਦੁੱਧ 17 ਕਿਲੋ ਤੋਲ ਕੇ
ਕਿੰਨੀ ਕਿੰਨੀ ਛੋੜ?
5000 ਛੋਟ ਹੋ ਜੂਗੀ ਜੀ।
5000, 195 ਦੇਣੀ ਆ।
ਇੱਕ ਤੋਂ ਵੱਧ 195 ਦੀ ਹਾਂ ਨਾ ਹੀ ਆ।
ਚਲੋ ਠੀਕ ਆ। ਹਾਂ ਨਹੀਂ, ਆ ਜਾਓ ਇੱਧਰ।
ਬਿਲਕੁਲ। ਆਹ ਵੇਖੋ ਜੀ ਹੁਣ ਜਰਾ ਅਸਲ ਕੋਕਾ ਪੀਸ।
ਸੂਆ ਬਾਈ ਜੀ ਇਹ?
ਦੂਜਾ ਰਾਤ ਦੀ ਸੂਈ ਆ ਜੀ।
ਅੱਛਾ, ਦੂਜਾ ਸੂਆ। ਅੱਛਾ, ਵਾਹ ਜੀ, ਰਾਤ ਦੀ ਸੂਈ ਝੋਟੀ ਤੇ ਵੇਖੋ ਕਰਾ ਦੀ।
ਇੱਧਰ ਖੋਲ ਝੋਟੀ। ਪਲੂਨ ਨੇ ਭਾਜੀ 17 ਲੀਟਰ ਦੁੱਧ ਦਿੱਤਾ।
ਅੱਛਾ, ਪਹਿਲਾਂ ਨੇ?
ਪਹਿਲਾਂ ਨੇ 17 ਲੀਟਰ ਦੁੱਧ ਦਿੱਤਾ।
ਬੱਲੇ ਬੱਲੇ। ਬਾਈ ਜੀ ਜਿਹੜਾ ਤੁਹਾਡਾ ਬਾਈ ਆ ਨਾ, ਉਹ ਵੀ ਇੱਕ
ਅਸਲ ਖਿਡਾਰੀ ਆ ਉਹ।
ਖਿਡਾਰੀ ਆ ਪੂਰਾ ਉਹ। ਐਵੇਂ ਨੀ ਮੰਗਾ ਮੰਗਾ ਹੁੰਦੀ ਜੈਂਦੀਪੁਰ ਤੋਂ।
ਬਿਊਟੀ ਵੇਖੋ ਭਾਈ ਝੋਟੀ ਦੀ।
ਵੀ ਨਹੀਂ ਦੇਖੀ ਪਿੱਠ ਦੱਸੀ ਜਾਂਦੀ ਮੈਂ ਨਹੀਂ ਚੰਗੀ ਹੋਣੀ ਆ।
ਆਹ ਵੇਖੋ ਭਾਜੀ, ਐਦਾਂ ਦੀ ਸਿੰਗੀ ਨਹੀਂ ਲੱਗਦੀ।
ਹਾਂ, ਕੁਆਲਿਟੀ ਵਾਲੇ ਪੀਸ ਆ।
ਸਭਿਆ ਇਧਰ ਤੋਰਨ ਝੋਟੀ ਨੂੰ।
ਤੋਰੋ ਜੀ ਤੋਰੋ।
ਆ ਫੜ।
ਦੰਦਾਂ ਵਿੱਚ ਜੀ?
ਨਹੀਂ ਭਾਜੀ, ਇਹ ਮੇਰੇ ਹਿਸਾਬ ਨਾਲ ਮੈਂ ਪੁੱਛਿਆ ਨਹੀਂ ਭਾਜੀ ਨੂੰ, ਮੈਂ ਪੂਰਾ ਭਾਜੀ, ਪੂਰਾ।
ਗੋਲ ਆ ਬਾਈ ਜੀ ਪੂਰੀ, ਹਨਾ?
ਅਸਲ ਇਹਨਾਂ ਨੂੰ ਕਹਿੰਦੇ ਅਸਲ ਚੀਜ਼ਾਂ।
ਅਸਲ ਚੀਜ਼ਾਂ ਕਹਿੰਦੇ, ਬਿਲਕੁਲ ਸਹੀ ਗੱਲ ਹੈ ਜੀ। ਆਹ ਵੇਖੋ, ਮੈਂ ਨਾ ਮਨ ਖੁਸ਼ ਹੋ ਗਿਆ। ਕਿਉਂ ਸ਼ੰਭੂਆ, ਹੋਇਆ ਕਿ ਨਹੀਂ ਖੁਸ਼?
ਪੂਰਾ ਖੁਸ਼।
ਪੂਰਾ ਖੁਸ਼ ਹੋ ਗਿਆ। ਬਾਈ ਜੀ, ਮੂੰਹ ਦਿਖਾਓ ਇੱਧਰ ਨੂੰ।
ਇੱਧਰ ਕਰੋ।
ਅਸੀਂ ਯਾਰ ਕਦੀ ਕੰਮ ਭਾਜੀ ਦੇ ਪੰਗੇ ਪੁੰਗੇ ਲੈਂਦਾ ਰਹਿੰਦਾ।
ਤੁਹਾਡੀ ਡਿਊਟੀ ਦੁਕਾਨ ਤੇ ਆ।
ਅਸੀਂ ਤਾਂ ਦੁੱਧ ਦੁੱਧ ਵੇਚਣ ਵਾਲੇ ਆ ਜੀ।
ਚਲੋ ਕੋਈ ਨਹੀਂ, ਜਾਣ ਦੋ ਉੱਥੇ। ਤੇ ਇਹਦਾ ਫਿਰ ਮੁੱਲ ਫੋਨ ਤੇ ਹੋਊਗਾ ਜੀ?
ਇਹਦਾ ਭਾਜੀ ਫੋਨ ਤੇ।
ਲਓ ਜੀ।
ਇਹਦਾ ਨਾ ਸੌਦਾ ਜੰਮੂ ਚੱਲੀ ਜਾਂਦਾ।
ਚੱਲੀ ਜਾਂਦਾ, ਪਰ ਮਹੀਆਂ ਬਾਈ ਜਿਹੜੇ ਹੈਗੇ ਨਾ, ਪਰ ਮੇਰੇ ਸਾਹਮਣੇ ਬਸ ਨੇੜੇ ਤੇੜੇ ਮਹੀਆਂ ਨਹੀਂ ਮਿਲਣੀਆਂ ਇਹੋ ਜਿਹੀਆਂ।
ਹਨੇਰਾ ਥੋੜਾ ਹੋ ਗਿਆ ਅਸਲ 'ਚ।
ਪਰ ਨਹੀਂ, ਅਸਲ ਸੀ। ਚਲੋ, ਅਸੀਂ ਮਾਫੀ ਚਾਹੁੰਦੇ, ਨਹੀਂ ਤਾਂ ਮੈਂ ਸਿਰਾ ਹੋ ਜਾਣਾ ਸੀ।
ਅਸਲ ਚੀਜ਼ਾਂ ਹੀ। ਨਾ, ਨਾ, ਕੋਈ ਗੱਲ ਨਹੀਂ।
ਉਹ ਪਿੱਛੇ ਬੜਾ ਲੇਟ ਹੋ ਗਿਆ ਬਾਈ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਚਾਹੀਦੀ ਆ, ਸਿਰਾ ਹੀ ਸਿਰਾ ਹੀ ਆ।
ਚਲੋ।
ਕੋਈ ਨਹੀਂ।
ਬਾਕੀ ਇਹੋ ਜਿਹੇ ਨਗੀਨੇ ਤੁਹਾਨੂੰ ਪਤਾ, ਉਹ ਹੀ ਚਮਕਦੇ ਆ।
ਬਿਲਕੁਲ ਜੀ, ਬਿਲਕੁਲ ਭਾਜੀ। ਆਹ ਭਾਜੀ ਹੁਣੇ ਜਿਹੜੇ ਝੋਟੀ ਲੈ ਕੇ ਆ, ਤੁਹਾਡੇ ਵੀਡੀਓ ਚੱਕਰ 'ਚ ਘੰਟਾ ਡੇਢ ਘੰਟਾ ਲੇਟ ਹੋ ਗਏ ਆ।
ਹੋਰ ਸੁਣਾਓ। ਹਾਂਜੀ। ਵੀ ਲੇਟ
ਫਿਰ ਉਹ ਕਹਿੰਦੇ ਯਾਰ ਤੂੰ ਆਪਾਂ ਜੇ ਝੋਟੀ ਲੈਣੀ ਤੂੰ ਗੱਲ ਕਰ ਸਾਡੇ ਨਾਲ।
ਨਾ, ਨਾ,
ਮੈਂ ਚਲੋ ਉਹਨਾਂ ਦਾ ਸੌਦਾ ਹੋ ਗਿਆ, ਲੈ ਗਏ ਝੋਟੀ।
ਚਲੋ ਚਲੋ, ਹੋਰ ਸੁਣਾਓ ਜੀ।
ਬਸ ਕਿਰਪਾ ਜੀ ਮਹਾਰਾਜ।
ਚਲੋ ਬਾਈ ਜੀ, ਨੰਬਰ ਬੋਲੋ ਫਿਰ ਆਪਣਾ।
ਨੰਬਰ ਭਾਜੀ ਦਾ ਜੀ 98881-52425।
ਠੀਕ ਆ।
ਹਾਂਜੀ।
ਤੇ ਵਿਸਾਖੀ ਨੂੰ ਫਿਰ ਕਿਹੜੇ ਦਿਨ ਜਾ ਰਹੇ ਤੁਸੀਂ?
ਵਿਸਾਖੀ ਨੂੰ ਭਾਜੀ ਆਪਾਂ 11 ਸ਼ਾਮ ਨੂੰ ਜਾਵਾਂਗੇ ਇੱਥੋਂ।
11 ਨੂੰ?
ਹਾਂ।
ਮਤਲਬ 11 ਤੋਂ ਲੈ ਕੇ ਫਿਰ ਕਿੰਨੇ ਤੱਕ ਰਹੋਗੇ?
14 ਨੂੰ ਆ ਜਾਵਾਂਗੇ ਵਾਪਸ ਭਾਜੀ।
ਬਸ ਠੀਕ ਹੈ, ਚਲੋ ਕੋਈ ਜਿਹੜੇ ਕੋਈ ਮਿਲਣਾ ਹੋਵੇ ਤੁਹਾਨੂੰ ਮਿਲ ਸਕਦਾ, ਹੈ ਨਾ ਜੀ?
ਬਿਲਕੁਲ ਜੀ, ਬਿਲਕੁਲ ਜੀ।
ਬਸ ਠੀਕ ਆ, ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।